NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਕਿਸਾਨ ਵਿਰੋਧੀ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣ ਦੀ ਮੰਗ ਨੂੰ ਲੈ ਕੇ ਅੱਜ ਵੱਖ-ਵੱਖ ਕਿਸਾਨ ਸਮਰਥਕ ਜਥੇਬੰਦੀਆਂ ਵੱਲੋਂ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਤੇ ਕਿਰਤੀ ਜਥੇਬੰਦੀਆਂ ਵੱਲੋਂ ਡੀਸੀ ਦਫ਼ਤਰ ਨਵਾਂਸ਼ਹਿਰ ਦੇ ਅੱਗੇ ਵਿਸ਼ਾਲ ਰੋਸ ਧਰਨਾ ਦਿੱਤਾ, ਜਿਸ ਨੂੰ ਵੱਖ-ਵੱਖ ਨੇਤਾਵਾਂ ਨੇ ਸੰਬੋਧਨ ਕੀਤਾ। NawanShahr Sargarmiyan ਲਈ ਪੱਤਰਕਾਰ ਪਰਦੇਸੀ, ਕਸ਼ਮੀਰੀ ਲਾਲ ਕੈਂਤ, ਦੇਸਰਾਜ ਬਾਲੀ, ਮਹੇਸ਼ ਕੁਮਾਰ ਅਤੇ ਕੁਲਵਿੰਦਰ ਸੋਨੂ ਦੀ ਰਿਪੋਰਟ, ਨਵਾਂਸ਼ਹਿਰ।
ਅਡਾਨੀ ਤੇ ਅੰਬਾਨੀ ਦਾ ਜਿਹੜਾ ਕਾਨੂੰਨ ਬਣਾਉਣ ਵਿੱਚ ਰੋਲ, ਉਹ ਨਾਰਾ ਪਹਿਲੇ ਨੰਬਰ ਤੇ ਆ ਗਿਆ। ਇਹ ਕਰਕੇ ਵੀਰੋ, ਲੰਬਾ ਸਮਾਂ ਨਹੀਂ ਬੋਲਣਾ। ਪਿੰਡਾਂ ਦੇ ਕਿਸਾਨਾਂ ਨਾਲ, ਪਿੰਡਾਂ ਦੇ ਖੇਤ ਮਜ਼ਦੂਰ ਵਿਹੜਿਆਂ ਜੋ ਤੁਹਾਡੇ ਨਾਲ ਆ, ਸ਼ਹਿਰਾਂ ਦੇ ਦੁਕਾਨਦਾਰ ਤੁਹਾਡੇ ਨਾਲ ਆ, ਸਾਰੇ ਲੋਕ ਜਿਹੜੇ ਇਕੱਠੇ ਹੋ ਕੇ ਲੱਗੇ ਆ। ਮੈਂ ਰਾਤ ਰਾਜਸਥਾਨ ਵਾਲਿਆਂ ਦੀ ਜਿਹੜੀ ਆ ਕੇ ਸ਼ਾਹਜਹਾਨਪੁਰ ਬਾਰਡਰ ਘੇਰਿਆ, ਹਜ਼ਾਰਾਂ ਦੀ ਗਿਣਤੀ 'ਚ।
ਅਸੀਂ ਪਿੰਡ ਰਾਣੇਵਾਲ ਟੱਪਰੀਆਂ ਤੋਂ ਆਏ ਜੀ।
ਅੱਛਾ ਜੀ।
ਹਾਂਜੀ, ਗੁਰਦੁਆਰਾ ਸਾਹਿਬ ਤੋਂ ਲੰਗਰ ਤਿਆਰ ਕਰਕੇ ਜ਼ਿਮੀਂਦਾਰ ਕਿਸਾਨ ਭਰਾਵਾਂ ਲਈ ਆਪਣੇ ਲੰਗਰ ਲੈ ਕੇ ਆਏ ਹਾਂ ਜੀ।
ਠੀਕ ਹੈ। ਆ ਜਿੱਦਾਂ ਤੁਹਾਡੇ ਇਲਾਕੇ ਦੇ ਵਿੱਚ ਵੀ ਉੱਥੇ ਮੋਰਚਾ ਲੱਗਿਆ ਮਜਾਰੀ ਵੀ ਜਿੱਦਾਂ, ਉੱਥੇ ਵੀ ਸੇਵਾ ਚੱਲਦੀ ਸਾਡੀ?
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਬਹੁਤ ਵਧੀਆ ਸਫਲਤਾਪੂਰਵਕ ਜੀ, ਆਪਣੇ ਉੱਥੇ ਲੰਗਰ ਚੱਲਦੇ ਆ, ਚੁਸਮੇ ਵਾਲਿਆਂ ਦੀ ਕਮੇਟੀ ਵਾਲਿਆਂ ਦੇ ਵੀ ਲੰਗਰ ਹੈ, ਹੋਰ ਵੀ ਪਿੰਡਾਂ ਵੱਲੋਂ ਆ ਰਹੇ ਨੇ ਲੰਗਰ ਉੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਕਿ ਅੱਜ ਜਿਹੜਾ ਸਿੰਘੂ ਬਾਰਡਰ ਤੇ ਮੋਰਚੇ ਤੋਂ ਐਲਾਨ ਹੋਇਆ ਕਿ ਜ਼ਿਲ੍ਹਾ ਲੈਵਲ ਤੇ ਪੂਰੇ ਭਾਰਤ ਦੇ ਵਿੱਚ ਡੀਸੀ ਦਫ਼ਤਰਾਂ ਦੇ ਮੂਹਰੇ ਧਰਨੇ ਲੱਗਣੇ ਨੇ। ਸੋ ਅੱਜ ਸਮੁੱਚੇ ਕਿਸਾਨਾਂ ਵੱਲੋਂ ਸਮੁੱਚੀਆਂ ਕਿਸਾਨ ਜਥੇਬੰਦੀਆਂ ਦੇ ਸੱਦੇ ਉੱਤੇ ਇੱਥੇ ਨਵਾਂ ਸ਼ਹਿਰ ਦੇ ਡੀਸੀ ਕੰਪਲੈਕਸ ਦੇ ਅੱਗੇ ਧਰਨਾ ਲੱਗਿਆ ਹੋਇਆ ਜੀ। ਸਾਰੇ ਕਿਸਾਨ ਭਰਾਵਾਂ ਦਾ ਸਾਥ ਦੇਣ ਲਈ ਅਸੀਂ ਵੀ ਸਾਰੇ ਸਾਥੀਆਂ ਦੇ ਨਾਲ ਇਸ ਕਿਸਾਨ ਧਰਨੇ ਦੇ ਵਿੱਚ ਪਹੁੰਚੇ ਹੋਏ ਹਾਂ। ਸੋ ਅਸੀਂ ਅੱਜ ਦੇ ਦਿਨ ਸਮੂਹ ਪੰਜਾਬੀਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਸਾਥੀ ਹਜੇ ਇਤਿਹਾਸ ਦਾ ਹਿੱਸਾ ਨਹੀਂ ਬਣਿਆ, ਜਿਹੜਾ ਹਜੇ ਤੱਕ ਦਿੱਲੀ ਮੋਰਚੇ ਵਿੱਚ ਨਹੀਂ ਪਹੁੰਚਿਆ, ਉਹਨੂੰ ਜਲਦ ਤੋਂ ਜਲਦ ਪਹੁੰਚਣਾ ਚਾਹੀਦਾ, ਕਿਉਂਕਿ ਜਿੱਤ ਬਹੁਤ ਯਕੀਨੀ ਹੈ। ਦੇਖਿਓ ਕਿਤੇ ਇਸ ਇਤਿਹਾਸ ਦਾ ਹਿੱਸਾ ਬਣਨ ਤੋਂ ਖੁੰਝ ਨਾ ਜਾਇਓ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਚੌਦਾਂ ਦਾ ਤਰੀਕ ਦਾ ਇਹ ਧਰਨਾ ਸੀਗਾ, ਇਸ ਧਰਨੇ ਵਿੱਚ ਸਾਰੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਹਰ ਇੱਕ ਪਾਰਟੀਆਂ ਦੇ ਨੁਮਾਇੰਦੇ ਪੁੱਜੇ ਨੇ। ਅਸੀਂ ਸਾਰੇ ਹੀ ਇੱਕ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਤਿੰਨੇ ਕਾਨੂੰਨ ਬਣੇ ਨੇ, ਜੋ ਵੀ ਕਿਸਾਨ ਕਹਿੰਦੇ ਨੇ ਰੱਦ ਹੋਣੇ ਚਾਹੀਦੇ ਨੇ। ਕਿਸਾਨਾਂ ਦੀ ਗੱਲ ਇਹ ਸੁਣਨੀ ਚਾਹੀਦੀ ਆ ਤੇ ਸਰਕਾਰਾਂ ਹਮੇਸ਼ਾ ਨਹੀਂ ਰਹਿੰਦੀਆਂ, ਸਰਕਾਰਾਂ ਆਈ ਜਾਂਦੀਆਂ, ਸਰਕਾਰਾਂ ਜਾਈ ਜਾਂਦੀਆਂ।
ਅੱਜ ਦਾ ਜਿਹੜਾ ਇਹ ਤੁਸੀਂ ਇਕੱਠ ਦੇਖਦੇ ਆ, ਇਹ ਸੰਯੁਕਤ ਮੋਰਚਾ ਹਿੰਦੁਸਤਾਨ ਦਾ ਜਿਹੜਾ ਬਣਿਆ, ਉਹਦੇ ਵੱਲੋਂ ਦਿੱਤੇ ਗਏ ਸੱਦੇ ਦੇ ਤਹਿਤ ਹੈ ਕਿ ਸਾਰੇ ਹਿੰਦੁਸਤਾਨ ਦੇ ਵਿੱਚ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਦਾ ਘਿਰਾਓ ਜਿਹੜਾ ਹੈ ਉਹ ਕੀਤਾ ਜਾਣਾ। ਉਹਦੇ ਤਹਿਤ ਤੁਸੀਂ ਅੱਜ ਅਸੀਂ ਜਿਹੜਾ ਇੱਥੇ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਦੇ ਉੱਤੇ ਜਿਹੜਾ ਘਿਰਾਓ ਕਰ ਰਹੇ ਹਾਂ। ਔਰ ਇਹ ਤੁਸੀਂ ਦੇਖ ਸਕਦੇ ਆ ਕਿ ਸਾਰੇ ਪਿੰਡਾਂ ਚੋਂ, ਪੰਜਾਬ ਦੇ ਵਿੱਚੋਂ ਲੱਖਾਂ ਹੀ ਲੋਕ ਜਿਹੜੇ ਆ ਉਹ ਦਿੱਲੀ 'ਚ ਜਾ ਕੇ ਬੈਠੇ ਆ, ਪਰ ਇਹਦੇ ਬਾਵਜੂਦ ਵੀ ਹਰ ਪਿੰਡ ਦਾ ਨੌਜਵਾਨ, ਬੱਚਾ, ਬਜ਼ੁਰਗ, ਔਰਤ ਉਹ ਜਾਗੇ ਹੋਏ ਆ, ਇਹਨਾਂ ਕਾਨੂੰਨਾਂ ਦੀ ਅਸਲੀਅਤ ਨੂੰ ਸਮਝ ਚੁੱਕੇ ਆ। ਇਸੇ ਕਰਕੇ ਇਹ ਵੱਡੇ ਵੱਡੇ ਇਕੱਠ ਜਿਹੜੇ ਆ ਉਹ ਹੋ ਰਹੇ ਆ। ਪਹਿਲਾਂ ਵੀ ਅੱਠ ਦਸੰਬਰ ਨੂੰ ਲੰਗੜੋਆ ਬਾਈਪਾਸ ਦੇ ਉੱਤੇ ਤੁਸੀਂ ਦੇਖਿਆ ਕਿ ਪੰਦਰਾਂ ਹਜ਼ਾਰ ਲੋਕਾਂ ਦਾ ਇਕੱਠ ਸੀ। ਇਹ ਲੋਕਾਂ ਦੀ ਆਵਾਜ਼ ਹੈ, ਮੋਦੀ ਸਾਹਿਬ ਨੂੰ ਸਮਝਣਾ ਚਾਹੀਦਾ ਹੈ।
ਜਿਹੜਾ ਇਹ ਧਰਨਾ ਸਾਰੇ ਭਾਰਤ ਵਰਸ਼ ਦੇ ਵਿੱਚ ਡਿਸਟ੍ਰਿਕਟ ਕਲੈਕਟਰਾਂ ਦੇ ਦਫ਼ਤਰਾਂ ਸਾਹਮਣੇ ਦਿੱਤਾ ਜਾ ਰਿਹਾ ਔਰ ਨਵਾਂ ਸ਼ਹਿਰ ਦੇ ਵਿੱਚ ਵੀ ਐਸ ਬੀ ਐਸ ਨਗਰ ਦੇ ਵਿੱਚ ਡੀਸੀ ਦੇ ਦਫ਼ਤਰ ਅੱਗੇ ਦਿੱਤਾ ਜਾ ਰਿਹਾ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਸੰਘਰਸ਼ ਜਿਹੜਾ ਕਿ ਕਿਸਾਨਾਂ ਦੇ ਤਿੰਨਾਂ ਕਾਨੂੰਨ ਜਿਹੜੇ ਉਹਨਾਂ ਦੇ ਵਿਰੁੱਧ ਜਾਂਦੇ ਨੇ, ਜਿੰਨਾ ਚਿਰ ਮੋਦੀ ਸਰਕਾਰ ਇਹਨਾਂ ਨੂੰ ਵਾਪਸ ਨਹੀਂ ਲੈਂਦੀ, ਇਹ ਸੰਘਰਸ਼ ਥੰਮਣ ਵਾਲਾ ਨਹੀਂ ਹੈ। ਚਾਹੇ ਇਹ ਕਾਨੂੰਨਾਂ ਕਾਨੂੰਨਾਂ ਦੀ ਗੱਲ ਕਰੇ, ਚਾਹੇ ਕੋਰਟਾਂ ਦੇ ਵਿੱਚ ਜਾ ਕੇ ਗੱਲ ਕਰੇ, ਇਹ ਹੁਣ ਜਨ ਸੰਘਰਸ਼ ਬਣ ਚੁੱਕਾ ਵਾ। ਜਨ ਸੰਘਰਸ਼ ਇਸ ਗੱਲ ਦੀ ਮੰਗ ਕਰਦਾ ਵਾ ਕਿ ਕਿਸਾਨ ਦੀ ਉਹਨੂੰ ਤਾਂ ਹੀ ਬਚਣਾ ਵਾ, ਉਸ ਦੀ ਜਿਹੜਾ ਮੰਡੀ ਦੇ ਵਿੱਚ ਜਿਹੜੀ ਜਿੰਸ ਨੇ ਤਾਂ ਹੀ ਵਿਕਣਾ ਅੱਛੀ ਤਰ੍ਹਾਂ ਦੇ ਨਾਲ, ਜਿਸ ਦੇ ਵਿੱਚ ਉਹਦੀ ਮੰਡੀ ਨੂੰ ਇੰਸ਼ੋਰਡ ਕੀਤਾ ਜਾਏ ਔਰ ਮਾ ਐਮ ਪੀ ਐਸ ਨੂੰ ਨੂੰ support price, minimum support price ਨੂੰ ਇੰਸ਼ੋਰਡ ਕੀਤਾ ਜਾਵੇ, ਔਰ ਤਾਂ ਹੀ ਹੋ ਸਕਦਾ ਜਿੰਨੇ ਚਿਰ ਤਿੰਨੇ ਕਾਨੂੰਨ ਵਾਪਸ ਹੋਣ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।